Jashanpreet ਦਾ ਪਰਿਵਾਰ ਬਿਲਕੁਲ ਆਪਣੇ, ਕਿਉਂਕਿ ਮੁੰਡੇ ਦੀ ਇੱਕ ਰਿਹਾਈ ਔਰ ਉਹਨੂੰ ਇੱਕ ਲੀਗਲ ਜਿਹੜੀ ਹੁਣ ਐਡ ਚਾਹੀਦੀ ਹੈ, ਉਹਦੇ ਲਈ ਪ੍ਰਯਾਸਰਤ ਹੈ। ਸਾਡੇ ਨਾਲ ਸੀਨੀਅਰ ਐਡਵੋਕੇਟ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਪ੍ਰਦੀਪ ਵਿਰਕ। ਵਿਰਕ ਸਾਹਿਬ, ਸਾਰਾ ਮਾਮਲਾ ਤੁਸੀਂ ਦੇਖਿਆ ਹੈ, ਟਰੱਕ ਚਲਾ ਰਿਹਾ ਸੀ, ਤਿੰਨ ਮੌਤਾਂ ਹੋਈਆਂ ਨੇ ਔਰ ਇਹ ਕਿਹਾ ਗਿਆ ਕਿ ਨਸ਼ੇ ਵਿੱਚ ਹੈ।
ਜੀ
ਦੋ ਲੀਗਲ ਪਹਿਲੂ ਜਿਹੜੇ ਸਾਨੂੰ ਸਮਝ ਆ ਰਹੇ ਨੇ ਕਿ ਤਿੰਨ ਮੌਤਾਂ ਤੇ ਪਲੱਸ ਨਸ਼ੇ ਵਿੱਚ ਡਰਾਈਵਿੰਗ।
ਜੀ
ਤੁਸੀਂ ਕ੍ਰਿਮੀਨਲ ਬਹੁਤ ਸਾਈਕੀ ਦੇਖੀ ਹੈ, ਇੱਦਾਂ ਦੇ ਕੇਸ ਵੀ ਦੇਖੇ ਹੋਣੇ, ਕੀ ਲੱਗਦਾ ਇਸ ਮਾਮਲੇ 'ਚ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਆਹ ਕਵਾਂਗਾ, ਐਕਸੀਡੈਂਟ ਇੰਟੈਂਸ਼ਨਲੀ ਨਹੀਂ ਕੀਤਾ ਗਿਆ। ਤੁਸੀਂ ਗੱਲ ਵੇਖੋ, ਜੇ ਕੱਲ ਨੂੰ ਇਹ ਸਵਾਲ, ਜਿਵੇਂ ਕਿ ਅਮਰੀਕਨ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਆ ਚੀਜ਼ ਰੇਜ਼ ਹੋ ਰਹੀ ਹੈ ਕਿ he was not authorized to drive, ਜੇ ਉਹ ਚਲਾਉਣ ਲਈ ਆਥੋਰਾਈਜ਼ ਨਹੀਂ ਹੈ ਤੁਹਾਡੇ ਸਿਸਟਮ ਦੇ ਵਿੱਚ, ਆਈ ਮੀਨ ਇੰਡੀਆ ਦੇ ਵਿੱਚ ਤਾਂ ਇੰਪ੍ਰੈਸ਼ਨ ਪਬਲਿਕ ਦੇ ਵਿੱਚ, ਖਾਸ ਕਰ ਪੰਜਾਬ ਦੇ ਵਿੱਚ ਜਿਵੇਂ ਕ੍ਰੇਜ਼ ਹੈ ਅਬਰੋਡ ਜਾਣ ਦਾ, ਉਹਨਾਂ ਦੇ ਦਿਮਾਗ 'ਚ ਤਾਂ ਅਮਰੀਕਨ ਸਿਸਟਮ ਫੂਲ ਪ੍ਰੂਫ ਹੈ। ਇਹੋ ਜੇ ਇੱਕ ਇਲੀਗਲ ਇਮੀਗ੍ਰੈਂਟ ਨੂੰ ਉੱਥੇ ਲਾਇਸੈਂਸ ਮਿਲ ਜਾਂਦਾ ਹੈ ਇੰਨੇ ਵੱਡੇ ਟਰੱਕ ਨੂੰ ਚਲਾਉਣ ਦਾ, ਡਰੰਕਨ ਡਰਾਈਵਿੰਗ ਨੂੰ ਚੈੱਕ ਕਰਨ ਦਾ ਉਹਨਾਂ ਕੋਲ ਕੋਈ ਮੈਕੈਨਿਜ਼ਮ ਨਹੀਂ ਹੈ, ਤੇ ਸਾਰਾ ਬਲੇਮ ਇਹਦੇ ਤੇ ਕਿਉਂ ਪਾਉਣਾ ਹੈ? ਉਹਨੇ ਕੋਈ ਜਾਣ ਕੇ ਤਾਂ ਐਕਸੀਡੈਂਟ ਕੀਤਾ ਨਹੀਂ।
ਤੁਸੀਂ ਲਾਇਸੈਂਸ ਤੁਸੀਂ ਦਿੱਤਾ ਜਦ ਕਿ।
ਐਗਜ਼ੈਕਟਲੀ, ਲਾਇਸੈਂਸ ਦਿੱਤਾ ਹੈ। ਦੂਜੀ ਗੱਲ, ਇਹ ਵੀ ਇੱਕ ਗੱਲ ਆ ਰਹੀ ਸੀ ਕਿ ਜਿਹੜੀ ਗੱਡੀ ਆ ਕੇ ਵੱਜੀ ਹੈ ਉਹ ਬਹੁਤ ਫਾਸਟ ਸਪੀਡ ਤੇ ਸੀ। ਇਹਦਾ ਕਸੂਰ ਉਹਨਾਂ ਨਹੀਂ ਸੀ, ਇਹਦਾ ਕਸੂਰ ਇਹ ਹੈ ਕਿ ਇਹਨੇ ਮੋੜ ਗਲਤ ਤੋਂ ਮੋੜ ਲਿਆ, ਪਰ ਇਹਨੇ ਜਾਣ ਕੇ ਤਾਂ ਐਕਸੀਡੈਂਟ ਨਹੀਂ ਕੀਤਾ। ਕਲਪੇਬਿਲਿਟੀ ਘਟ ਜਾਂਦੀ ਹੈ। ਲੇਕਿਨ ਇਹ ਸਭ ਤੋਂ ਪਹਿਲਾਂ ਅਮਰੀਕਨ ਐਡਮਿਨਿਸਟ੍ਰੇਸ਼ਨ ਦੀ ਇੱਕ ਤੁਸੀਂ ਮੈਂ ਕਹਾਂਗਾ ਬਹੁਤ ਵੱਡੀ ਇੱਕ ਨੈਗੇਟਿਵ ਚੀਜ਼ ਜਾਂ ਬਹੁਤ ਵੱਡਾ ਉਹਨਾਂ ਦੇ ਸਿਸਟਮ ਦਾ ਇੱਕ ਲੈਪਸ ਬਾਹਰ ਆਇਆ ਹੈ ਕਿ ਉਹ ਇਸੇ ਕਿਸੇ ਨੂੰ ਵੀ ਚੁੱਕ ਕੇ ਡਰਾਈਵਿੰਗ ਲਾਇਸੈਂਸ ਇਸ਼ੂ ਕਰ ਦਿੰਦੇ ਆ। This is very surprising. ਹੁਣ ਇਸ ਕੇਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਗੱਲ ਨਾਲ ਇਹ ਹੁੰਦੀ ਹੈ ਕਿ ਜੇ ਤਿੰਨ ਮੌਤਾਂ ਹੋਈਆਂ, ਉਹਦੇ ਵਿੱਚ ਕੰਟਰੀਬਿਊਟਰੀ ਨੈਗਲੀਜੈਂਸ ਜਿਹੜੀ ਅਸੀਂ ਕਹਿੰਦੇ ਆ ਕਿ ਦੂਜੀ ਸਾਈਡ ਦੀ ਗਲਤੀ ਉਹ ਕਿਸ ਹੱਦ ਤੱਕ ਦੀ ਹੈ। ਮੰਨ ਲਓ ਕੋਈ ਵੀ ਇਨਸਾਨ ਗੱਡੀ ਚਲਾ ਰਿਹਾ, ਸਾਹਮਣੇ ਵਾਲਾ ਰੋਂਗ ਸਾਈਡ ਤੇ ਆ ਕੇ ਮਾਰੂਗਾ, ਤੇ ਇਹ ਤਾਂ ਨਹੀਂ ਕਿ ਕਿਉਂਕਿ ਉਹ ਟਰੱਕ ਚਲਾ ਰਿਹਾ ਜਾਂ ਉਹਨੇ ਗਲਤ ਮੋੜ ਕੱਟ ਲਿਆ ਇਸ ਕਰਕੇ। ਗਲਤ ਮੋੜ ਕੱਟਣ ਦਾ ਚਲਾਨ ਹੁੰਦਾ ਹੈ। ਮੌਤ ਉਹਨੇ ਜਾਣ ਕੇ ਨਹੀਂ ਕਿਸੇ ਦੀ ਕਾਜ਼ ਕੀਤੀ। ਜੇ ਡੈਥ ਹੋਈ ਹੈ ਕਿਸੇ ਦੀ, ਹੋ ਸਕਦਾ ਹੈ ਪਹਿਲਾਂ ਇਹ ਡਿਟਰਮਿਨ ਕੀਤਾ ਜਾਵੇ ਕਿ ਪਹਿਲਾਂ ਉਹ ਗੱਡੀ ਇੰਨੀ ਤੇਜ਼ ਤਾਂ ਨਹੀਂ ਦੂਜੇ ਆ ਰਹੇ ਸੀ ਕਿ ਉਹਨਾਂ ਤੋਂ ਬ੍ਰੇਕ ਨਹੀਂ ਲੱਗੀ, ਜਾਂ ਕਿਤੇ ਉਹ ਤਾਂ ਨਹੀਂ ਨਸ਼ੇ ਦੇ ਵਿੱਚ ਸੀ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਮਤਲਬ ਗੱਡੀ ਉਹਨਾਂ ਦੇ ਕੰਟਰੋਲ ਚੋਂ ਬਾਹਰ ਔਰ ਸਪੀਡ ਇੰਨੀ ਜ਼ਿਆਦਾ ਕਿ ਜੇ ਕੋਈ ਸਾਹਮਣੇ ਵਾਲਾ ਥੋੜੀ ਜਿਹੀ ਵੀ ਗਲਤ ਜਾਵੇ ਤੇ ਇਹ ਗੱਡੀ ਉਹਦੇ ਚ ਵੱਜ ਜੂਗੀ।
ਵਿਰਕ ਸਾਹਿਬ, ਦੋ ਚੀਜ਼ਾਂ ਨੇ, ਇਹਦਾ ਮੈਡੀਕਲ ਵੀ ਹੋਇਆ ਹੋਣਾ, ਉਹਦੀ ਰਿਪੋਰਟ ਵੀ ਹੈ, ਬਲੱਡ ਸੈਂਪਲ, ਯੂਰਿਨ ਸੈਂਪਲ ਲਿੱਤੇ ਜਾਂਦੇ ਨੇ, ਇੱਕ ਪ੍ਰੋਸੀਜਰ ਹੈ।
ਜੀ ਬਿਲਕੁਲ ਜੀ
ਦੂਜੀ ਗੱਲ ਹੈ ਕਿ ਹੁਣ ਉੱਥੇ ਕਿਉਂਕਿ ਇਹ ਇਹਨੂੰ ਲਾਇਸੈਂਸ ਮਿਲਿਆ ਹੋਇਆ ਸੀ, ਵਰਕ ਪਰਮਿਟ ਵੀ ਸੀ, ਯਾਨੀ ਕਿ ਅਸਾਈਲਮ ਦਾ ਕੇਸ ਵੀ ਸੀ, ਤਾਂ ਇਹ ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਬਤੌਰ ਇੱਕ ਸੀਨੀਅਰ ਵਕੀਲ, ਹੁਣ ਉੱਥੇ ਇਹਨਾਂ ਦੇ ਵਕੀਲ ਕਰਨੇ ਪੈਣੇ ਉੱਥੇ।
ਜੀ ਜੀ ਵਕੀਲ ਤਾਂ ਵੇਖੋ ਬਿਲਕੁਲ ਕਰਨੇ ਪੈਣੇ ਆ ਆਹ ਚੀਜ਼ਾਂ, because ਕਾਨੂੰਨ ਦੇ ਵਿੱਚ ਟੈਕਨੀਕੈਲਿਟੀਜ਼ ਹੁੰਦੀਆਂ। ਜੇ ਮੰਨ ਲਓ ਕੋਈ ਅਸੀਂ ਇੰਡੀਆ ਦਾ ਵੀ ਕੋਈ ਲਾਇਰ ਸਾਡੇ ਵਰਗਾ ਕੋਈ ਐਡਵਾਈਸ ਦੇਣੀ ਚਾਹਵੇ ਜਿਹੜੀ ਲਾਅ ਦੀ ਟੈਕਨੀਕੈਲਿਟੀਜ਼ ਨੇ, ਉਹਦੇ ਕਰਕੇ ਉਹ ਐਡਵਾਈਸ ਜ਼ਰੂਰੀ ਨਹੀਂ ਸਹੀ ਹੋਊਗੀ ਉਹਦੇ ਲਈ।
ਹੂੰ ਹੂੰ ਲੋਕਲ
ਉਹਨੂੰ ਉੱਥੇ ਆਪਦੇ ਸਿਸਟਮ ਦੇ ਹਿਸਾਬ ਨਾਲ, ਇੱਕ ਲੋਕਲ ਲਾਅ ਦੇ ਹਿਸਾਬ ਨਾਲ ਲਾਇਰ ਦੀ ਲੋੜ ਪਊਗੀ। ਔਰ ਉਸ ਤੋਂ ਬਾਅਦ ਮੇਰੇ ਖਿਆਲ ਨਾਲ ਜਿੰਨੀ ਕਲਪੇਬਿਲਿਟੀ ਸ਼ੋ ਕੀਤੀ ਜਾ ਰਹੀ ਹੈ ਕਿ ਜੀ ਸੌ ਫੀਸਦੀ ਉਹਦਾ ਕਸੂਰ ਹੈ, ਉਹ ਤਾਂ ਨਹੀਂ ਹੈ।
ਉਹਨੀ ਹੈ। ਹੂੰ
ਮਤਲਬ ਉਹ ਤਾਂ ਇੱਕ outsider point of View ਤੋਂ ਜਾਂ ਜਿੰਨੀ ਲੀਗਲ ਨੌਲੇਜ ਮੈਨੂੰ ਹੈ, ਉਹ ਕੁਝ ਕਾਮਨ ਪ੍ਰਿੰਸੀਪਲਸ ਹੁੰਦੇ ਆ।
ਹੂੰ
ਜਿਵੇਂ ਮੈਂ ਕੰਟਰੀਬਿਊਟਰੀ ਨੈਗਲੀਜੈਂਸ ਫਰੇਜ਼ ਦੱਸ ਰਿਹਾ, ਉਹਦੇ ਵਿੱਚ ਇਹ ਹੁੰਦਾ ਕਿ ਜੇ ਐਕਸੀਡੈਂਟ ਹੋ ਜਾਏ, ਦੂਜੀ ਪਾਰਟੀ ਦਾ ਵੀ ਕਿੰਨਾ ਕਸੂਰ ਹੈ।
ਹੂੰ ਹੂੰ
ਇਸ ਕੇਸ ਦੇ ਵਿੱਚ ਦੂਜੀ ਪਾਰਟੀ ਟੋਟਲੀ ਬੇਕਸੂਰ ਨਹੀਂ ਲੱਗ ਰਹੀ, ਭਾਵੇਂ ਡੈਥ ਹੋ ਗਈ, because ultimately ਇੱਕ death rash and negligent act ਸੀ ਕਿ ਨਹੀਂ ਸੀ।
ਹੂੰ
ਚਲਾਨ ਡੈਫੀਨਿਟਲੀ ਹੋਣਾ ਚਾਹੀਦਾ ਹੈ ਕਿ ਤੂੰ ਗਲਤ ਮੋੜ ਕੱਟ ਲਿਆ, ਲੇਕਿਨ ਉਹ ਮਨਸ਼ਾ ਨਹੀਂ ਸੀ ਐਕਸੀਡੈਂਟ ਕਾਜ਼ ਕਰਨ ਦੀ, ਕਿਸੇ ਦੇ ਜਾਨ ਦਾ ਨੁਕਸਾਨ ਕਰਨ ਦੀ।
ਹੂੰ ਹੂੰ ਹੂੰ
ਸੋ ਉਸ ਕਰਕੇ ਲਾਇਰ ਦੀ ਤਾਂ ਲੋੜ ਪਊਗੀ, because ਇਹ ਚੀਜ਼ ਕੋਰਟ ਦੇ ਸਾਹਮਣੇ ਸਾਬਿਤ ਕਰਨੀ ਪੈਣੀ ਹੈ ਔਰ ਇਹ ਬਹੁਤ ਟੈਕਨੀਕਲ ਨੇਚਰ ਦੀ ਹੈ।
ਕਿਉਂਕਿ ਪੇਰੈਂਟਸ ਦਾ ਕਹਿਣਾ ਕਿ ਉਹ ਉਹ ਤਾਂ ਨਸ਼ਾ ਕਰਦਾ ਹੀ ਨਹੀਂ ਸੀ। ਹੁਣ ਉੱਥੇ ਮੈਡੀਕਲ ਰਿਪੋਰਟ ਆ ਗਈ, ਜੇ ਮੰਨ ਲਓ ਨਸ਼ਾ ਨਿਕਲਿਆ ਹੈ ਫੋਰ ਐਗਜ਼ਾਮਪਲ, ਤਾਂ ਉਹ ਇਹ ਆਫੈਂਸ ਕਿਵੇਂ ਅੱਗੇ ਤੱਕ ਜਾ ਸਕਦਾ?
ਦੇਖੋ, ਫਿਰ ਸੀਰੀਅਸ ਚੀਜ਼ ਤਾਂ ਹੋ ਜਾਂਦੀ ਹੈ, ਲੇਕਿਨ ਫਿਰ ਗੱਲ ਇਹ ਹੈ ਕਿ ਇਹਦਾ ਮਤਲਬ ਉੱਥੇ ਡਰਾਈਵਰਸ ਨਸ਼ੇ ਦੇ ਵਿੱਚ ਇੰਨੇ ਵੱਡੇ ਟਰੱਕ ਚਲਾ ਰਹੇ ਹੈ ਔਰ ਉਹਨਾਂ ਦੀ ਟ੍ਰੈਫਿਕ ਪੁਲਿਸ ਉਸ ਚੀਜ਼ ਨੂੰ ਕੰਟਰੋਲ ਹੀ ਨਹੀਂ ਕਰ ਸਕਦੀ।
ਹੂੰ ਹੂੰ
ਮਤਲਬ ਅਮਰੀਕਾ ਜੋ ਦੁਨੀਆ ਦੇ ਵਿੱਚ ਹਰ ਜਗ੍ਹਾ ਕਹਿੰਦਾ ਕਿ ਅਸੀਂ ਆਹ ਚੀਜ਼ ਚੈੱਕ ਕਰ ਰਹੇ ਹਾਂ, ਨਹੀਂ ਨਹੀਂ, ਦੁਨੀਆ ਨੂੰ ਐਡਵਾਈਸ ਦਿੰਦਾ ਹੈ, ਫੁੱਲ ਪ੍ਰੂਫ ਸਿਸਟਮ ਛੱਡੋ, ਹਰ ਦੇਸ਼ ਨੂੰ ਸਮਝਾਉਂਦਾ ਹੈ ਕਿ ਤੁਹਾਡੇ ਉੱਥੇ ਲਾਅਲੈਸਨੈਸ ਇੰਨੀ ਹੈ, ਤੁਹਾਡੇ ਉੱਥੇ ਆਹ ਪ੍ਰੋਬਲਮ ਹੈ।
ਹੂੰ ਫੁੱਲ ਪ੍ਰੂਫ ਸਿਸਟਮ ਹੈ, ਐਡਵਾਈਸ ਹਾਂ। ਹੂੰ
ਉਸ ਅਮਰੀਕਾ ਦੇ ਵਿੱਚ ਇੰਨੀ ਜ਼ਿਆਦਾ ਪ੍ਰੋਬਲਮ ਹੋ ਗਈ ਹੈ ਕਿ ਇੱਕ ਇਨਸਾਨ ਡਰੰਕਨ ਡਰਾਈਵਿੰਗ ਇੰਨੇ ਵੱਡੇ ਟਰੱਕ ਦੀ ਕਰ ਰਿਹਾ ਹੈ, ਜਿਹਦੇ ਕਨਸੀਕੁਐਂਸਸ ਉਹਨਾਂ ਨੂੰ ਪਤਾ ਹੈ, ਔਰ ਉਹ ਉਸ ਚੀਜ਼ ਨੂੰ ਚੈੱਕ ਕਰਨ ਦਾ ਜਾਂ ਪ੍ਰੀਵੈਂਟ ਕਰਨ ਦਾ ਉਹਨਾਂ ਕੋਲ ਮੈਕੈਨਿਜ਼ਮ ਹੀ ਹੈ ਨਹੀਂ।
ਹੂੰ ਕਿਉਂਕਿ ਲਾਇਸੈਂਸ ਦਿੱਤਾ ਜਾਂਦਾ, ਇੱਕ ਪੂਰਾ ਪ੍ਰੋਸੀਜਰ ਫੋਲੋ ਕਰਨਾ ਪੈਂਦਾ ਉੱਥੇ। ਲਾਇਸੈਂਸ ਐਵੇਂ ਤਾਂ ਮਿਲਦਾ ਨਹੀਂ ਉੱਥੇ ਅਮਰੀਕਾ 'ਚ। ਜਿੰਨੇ ਵੀ ਸਾਡੇ ਜਾਣਕਾਰ ਨੇ ਜਾਂ ਤੁਹਾਡੇ ਸਰਕਲ 'ਚ ਪਤਾ ਲੱਗਦਾ ਹੋਣਾ, ਐਵੇਂ ਥੋੜੀ ਡੀਐਲ ਮਿਲਦਾ।
ਜੀ ਬਿਲਕੁਲ, ਡਰਾਈਵਿੰਗ ਲਾਇਸੈਂਸ ਦਾ ਵੀ ਟਫ ਪ੍ਰੋਸੀਜਰ ਹੋਊਗਾ। ਸੋ ਡਰਾਈਵਿੰਗ ਲਾਇਸੈਂਸ ਕਿਵੇਂ ਇਸ਼ੂ ਹੋ ਗਿਆ ਔਰ ਉਸ ਤੋਂ ਬਾਅਦ ਡਰੰਕਨ ਡਰਾਈਵਿੰਗ ਜੇ ਹੋਈ ਹੈ ਜੇ, ਤੇ ਇੱਕ ਇੰਨਾ ਵੱਡਾ ਟਰੱਕ ਇੱਕ ਜਾਣੇ ਦਾ ਤਾਂ ਐਕਸੀਡੈਂਟ ਤੋਂ ਬਾਅਦ ਬਾਹਰ ਆ ਗਿਆ, ਦੂਜੇ ਕਿੰਨੇ ਇਹੋ ਜਿਹੇ ਡਰੰਕਨ ਡਰਾਈਵਿੰਗ ਕਰ ਰਹੇ ਹੋਣੇ ਆ?
ਹਾਂ
ਇਹ ਐਕਸੀਡੈਂਟ ਨਜ਼ਰ ਦੇ ਵਿੱਚ ਆ ਗਿਆ।
ਹੂੰ
ਤੁਸੀਂ ਵੇਖੋ, ਕੋਈ ਵੀ ਸਟੇਟ, ਕੋਈ ਵੀ ਕੰਟਰੀ ਜਿਹੜਾ ਕਵੇ ਕਿ ਜੀ ਸਾਡੇ ਇੱਥੇ ਕ੍ਰਾਈਮ ਘੱਟ ਹੈ, ਇਹਦਾ ਮਤਲਬ ਉਹਨਾਂ ਨੇ ਪ੍ਰੀਵੈਂਸ਼ਨ ਜਾਂ ਤਾਂ ਬਹੁਤ ਵਧੀਆ ਕੀਤੀ ਹੋਈ ਹੈ ਜਾਂ ਉਹਨਾਂ ਨੇ ਇੰਪਲੀਮੈਂਟ ਲਾਜ਼ ਬੜੇ ਵਧੀਆ ਕੀਤੇ ਹੋਏ ਆ। ਅਮਰੀਕਾ ਦੇ ਕੇਸ ਤਾਂ ਕੁਝ ਵੀ ਨਹੀਂ ਦਿਸ ਰਿਹਾ।
ਹੁਣ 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 ਸਿਚੁਏਸ਼ਨ ਇੱਥੇ ਹੈ ਕਿ ਜਸ਼ਨਪ੍ਰੀਤ ਹਿਰਾਸਤ ਉੱਥੇ ਹੈਗਾ ਕਸਟਡੀ ਵਿੱਚ, ਔਰ ਦੱਸਿਆ ਉੱਥੇ ਪੁਲਿਸ ਨੇ ਕਿ ਨਸ਼ਾ ਹੈ, ਪਲੱਸ ਉਹਨੂੰ ਇਲੀਗਲ ਇਮੀਗ੍ਰੈਂਟ ਕਹਿਣਾ ਸਹੀ ਹੋਏਗਾ? ਜੇ ਲਾਇਸੈਂਸ ਬਣ ਗਿਆ, ਜੇ ਵਰਕ ਪਰਮਿਟ ਮਿਲ ਗਿਆ, ਫਿਰ ਇਲੀਗਲ ਤਾਂ ਕਹਿਣਾ ਲੱਗਦਾ ਵੀ ਸਹੀ ਹੋਏਗਾ?
ਇਲੀਗਲ ਇਸ ਸਟੇਜ ਤੇ ਇਲੀਗਲ ਕਹਿ ਰਹੇ ਆ because legal ਤਰੀਕੇ ਨਾਲ ਨਹੀਂ ਗਿਆ, ਪਰ ਜਦੋਂ ਅਸਾਈਲਮ ਸੀਕ ਕੀਤਾ ਹੁੰਦਾ ਜਾਂ ਜਿੰਨਿਆਂ ਨੇ ਕੀਤਾ ਹੁੰਦਾ, ਉਹ ਤਕਰੀਬਨ ਇਲੀਗਲ ਤਰੀਕੇ ਨਾਲ ਗਏ ਹੁੰਦੇ ਆ।
ਹੂੰ ਜੀ
ਔਰ ਜੇ ਤਰੀਕਾ ਇਲੀਗਲ ਹੈ, ਅਸਾਈਲਮ ਸੀਕ ਕੀਤਾ ਹੋਇਆ ਤੇ ਵਰਕ ਪਰਮਿਟ ਮਿਲ ਗਿਆ, ਤੇ ਫਿਰ ਤਾਂ ਇਲੀਗਲ ਵਰਡ ਨਹੀਂ ਯੂਜ਼ ਕਰਨਾ ਚਾਹੀਦਾ।
ਹੂੰ
ਫਿਰ ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਅਮਰੀਕਨ ਗਵਰਨਮੈਂਟ ਨੇ ਐਕਸੈਪਟ ਕਰ ਲਿਆ ਕਿ ਉਹਦਾ ਆਉਣਾ ਹੁਣ ਲੀਗਲ ਹੈ, ਵੀ ਵਿਲ ਕਿ they are only considering ਕਿ ਇਹਨੂੰ ਕੰਟੀਨਿਊ ਕਰਨ ਦਈਏ ਕਿ ਵਾਪਸ ਕਰੀਏ, ਡਿਪੋਰਟ ਕਰੀਏ ਜਾਂ ਅਲਾਉ ਕਰ ਦਈਏ ਰਹਿਣਾ।
ਹੂੰ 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 ਕਿਉਂਕਿ ਅਸਾਈਲਮ ਦਾ ਕੇਸ ਚੱਲਦਾ ਹੈ, ਨੰਬਰ ਮਿਲਦਾ ਹੈ, ਫਿਰ ਲਗਾਤਾਰ ਉੱਥੇ ਜਾਣਾ ਪੈਂਦਾ ਹੈ, ਆਪਣੇ ਕੇਸ ਲੜਨਾ ਵੀ ਹੈ।
ਉਸ ਤੋਂ ਉਹਦੇ ਇਲਾਵਾ ਵਰਕ ਪਰਮਿਟ ਵਾਲੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਵਰਕ ਪਰਮਿਟ ਤਾਂ ਤਾਂ ਹੀ ਮਿਲੂਗਾ, ਨਹੀਂ ਤਾਂ ਡਿਪੋਰਟ ਕਰ ਦਿੰਦੇ।
ਟਾਈਮ ਰਿਪੋਰਟ ਕਰਦੇ ਨੇ।
ਸੋ ਡਿਪੋਰਟ ਨਾ ਕਰਨ ਦਾ ਮਤਲਬ ਹੈ ਕਿਤੇ ਨਾ ਕਿਤੇ ਐਕਸੈਪਟੈਂਸ ਦਾ ਪ੍ਰੋਸੀਜਰ ਚੱਲ ਰਿਹਾ ਸੀ, ਔਰ ਉਹ ਪ੍ਰੋਸੀਜਰ ਨੂੰ ਐਕਸੈਪਟੈਂਸ ਦਾ ਪ੍ਰੋਸੀਜਰ ਉਦੋਂ ਤੱਕ ਮੰਨਿਆ ਜਾਂਦਾ ਜਦੋਂ ਤੱਕ ਕੇਸ ਰਿਜੈਕਟ ਨਹੀਂ ਹੋ ਜਾਂਦਾ।
ਹੂੰ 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 ਤੁਸੀਂ ਜਸ਼ਨਪ੍ਰੀਤ ਦੇ ਪਰਿਵਾਰ ਨੂੰ ਕੀ ਮੈਸੇਜ ਦੇਣਾ ਚਾਹੋਗੇ ਵਿਰਕ ਸਾਹਿਬ, ਕਿਉਂਕਿ ਤੁਹਾਡੇ ਕੋਲ ਕਾਫੀ ਐਕਸਪੀਰੀਅੰਸ ਹੈ, ਤਜਰਬਾ ਕਾਫੀ ਹੈ, ਕਿ ਲੀਗਲ ਤਰੀਕੇ ਨਾਲ ਹੁਣ ਕਿਵੇਂ ਦੀ ਲੜਾਈ ਲੜ ਸਕਦੇ?
ਲੀਗਲ ਤਰੀਕੇ ਨਾਲ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਇਹ ਚੈੱਕ ਕਰਨਾ ਚਾਹੀਦਾ ਹੈ ਕਿ ਮੈਡੀਕਲ ਦੇ ਵਿੱਚ ਕੀ ਆਉਂਦਾ ਹੈ, ਡਰੰਕਨ ਸੀ ਕਿ ਨਹੀਂ, ਡਰੰਕਨ ਮਤਲਬ ਡਰਾਈਵਿੰਗ ਕੀਤੀ ਹੈ ਕਿ ਨਹੀਂ ਕੀਤੀ। ਦੂਜੀ ਗੱਲ, ਉਹ ਫੁਟੇਜ ਦੇ ਵਿੱਚੋਂ ਇਹ ਦੇਖਿਆ ਜਾਵੇ ਕਿ ਜਿਹੜੀ ਗੱਡੀ ਆ ਰਹੀ ਸੀ ਦੂਜੇ, ਜਿਹਦੇ ਵਿੱਚ ਤਿੰਨ ਲੋਕ ਸੀ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਗੱਡੀ ਕਿਸ ਸਪੀਡ ਤੇ ਆ ਰਹੀ ਸੀ, ਉੱਥੇ ਸਪੀਡ ਲਿਮਿਟ ਕਿੰਨੀ ਸੀ, ਔਰ ਉਹਨਾਂ ਲੋਕਾਂ ਦਾ ਪੋਸਟਮਾਰਟਮ ਹੋਇਆ ਹੋਣਾ, ਉਹਦੇ ਵਿੱਚ ਕੋਈ ਲਿਕਰ ਆਈ ਹੈ ਕਿ ਨਹੀਂ, ਉਹਨਾਂ ਨੇ ਕੁਝ ਕੰਜ਼ਿਊਮ ਕੀਤਾ ਹੋਇਆ ਸੀ ਕਿ ਨਹੀਂ, ਔਰ ਜੇ ਸੀ ਤੇ ਕਿਸ ਹੱਦ ਤੱਕ ਕੀਤਾ ਸੀ।
ਹੂੰ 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 ਹੂੰ
ਮੰਨ ਲਓ ਉਹਨਾਂ ਨੇ ਇੰਨੀ ਪੀਤੀ ਹੋਈ ਸੀ ਕਿ ਉਹਨਾਂ ਨੂੰ ਪਤਾ ਨਹੀਂ ਲੱਗਿਆ, ਤੇ ਫਿਰ ਕਲਪੇਬਿਲਿਟੀ ਬਹੁਤ ਘੱਟ ਜਾਂਦੀ ਹੈ।
ਓਕੇ।
ਉਸ ਐਂਗਲ ਤੋਂ ਜੇ ਮਤਲਬ ਮੇਰਾ ਸੁਜੈਸ਼ਨ ਐਜ਼ ਅ ਲਾਇਰ ਇਹੀ ਹੋਊਗਾ ਕਿ ਇਹਨਾਂ ਨੂੰ ਉਸ ਚੀਜ਼ ਨੂੰ ਦੇਖਣਾ ਚਾਹੀਦਾ ਤਾਂ ਕਿ ਜਸ਼ਨਪ੍ਰੀਤ ਦੀ ਇੰਟੈਂਸ਼ਨ ਨਹੀਂ ਸੀ, ਉਹ ਚੀਜ਼ ਸਾਬਿਤ ਹੋ ਸਕੇ, ਕਿਉਂਕਿ ਇੱਕ ਰੈਸ਼ ਐਂਡ ਨੈਗਲੀਜੈਂਟ ਐਕਟ the category 'ਚ ਹੈ, ਉਹਦੇ ਵਿੱਚ ਇੰਟੈਂਸ਼ਨ ਨਹੀਂ ਹੁੰਦੀ ਪਰ ਪਤਾ ਹੁੰਦਾ ਕਿ ਜਿਹੜਾ ਐਕਟ ਕਰ ਰਹੇ ਹੋ ਉਹਦੇ ਕਨਸੀਕੁਐਂਸਸ ਹੋ ਸਕਦੇ ਉਹ ਜਿਹੇ।
ਹੂੰ ਹੂੰ
ਸੋ ਉਹ ਚੀਜ਼ ਤੇ ਜਾਣਗੇ ਤੇ ਮੇਰੇ ਖਿਆਲ ਨਾਲ ਕਲਪੇਬਿਲਿਟੀ ਬਹੁਤ ਘੱਟ ਜੂ, ਔਰ I am very sure otherwise ਵੀ ਅਰਦਾਸਾਂ ਲੋਕਾਂ ਦੀਆਂ ਬਹੁਤ ਨੇ ਨਾਲ, ਸੋ ਰੱਬ ਵੱਲੋਂ ਮਿਹਰ ਰਹੂਗੀ ਔਰ ਇਹਨਾਂ ਨੂੰ ਰਿਲੀਫ ਵੀ ਜ਼ਰੂਰ ਮਿਲੂਗੀ।
ਹੂੰ ਤੁਸੀਂ ਚਲੋ ਇੱਥੇ ਬੈਠੇ, ਜੇ ਪਰਿਵਾਰ ਦੀ ਕੋਈ ਮਦਦ ਕਰਨਾ ਚਾਹੋ ਤੇ ਤੁਹਾਡੇ ਵੱਲੋਂ ਆਪਾਂ ਕਹਿ ਸਕਦੇ ਹਾਂ।
ਸਰ, ਐਨੀਥਿੰਗ, ਐਨੀ ਟਾਈਮ। ਦੇਖੋ, ਮੈਂ ਤਾਂ ਇੱਥੇ ਐਡਵਾਈਸ ਦੇ ਸਕਦਾ, ਮੇਰੇ ਵੱਲੋਂ ਐਡਵਾਈਸ ਲਈ they are always welcome. ਜੋ ਵੀ ਐਡਵਾਈਸ ਚਾਹੀਦੀ ਹੋਵੇ ਕਦੇ ਵੀ, they are most welcome, because ਇਹੋ ਜਿਹੇ ਸਾਡੇ ਬਹੁਤ ਸਿੱਖ ਭੈਣ ਭਰਾ ਨੇ ਜਿਹੜੇ ਅਬਰੋਡ ਗਏ ਔਰ ਉਹ ਸਾਰੇ ਦੇ ਸਾਰੇ ਪੰਜਾਬੀ ਜਾਂ ਮੈਂ ਕਹਾਂਗਾ ਇੰਡੀਅਨਸ ਜਿਹੜੇ ਗਏ ਹੈ, ਨਾ ਸਿਰਫ ਪੰਜਾਬੀ, ਉਹ ਵਿਚਾਰੇ ਜਾ ਕੇ ਉੱਥੇ ਬਹੁਤ ਸਫਰ ਕਰ ਰਹੇ ਨੇ, ਉਹਨਾਂ ਕੋਲ ਵੇ ਆਊਟ ਨਹੀਂ ਮਿਲ ਰਿਹਾ, ਨਾ ਉਹ ਵਾਪਸ ਆਉਣ ਜੋਗਰੇ ਹੈ, ਨਾ ਉਹ ਰਹਿਣ ਜੋਗਰੇ ਹੈ, ਔਰ ਉਹ ਸਿਸਟਮ ਦੇ ਵਿੱਚ ਇੱਕ ਰੁਲ ਕੇ ਰਹਿ ਗਏ ਹੈ।
ਹੂੰ
ਸੋ ਹਮੇਸ਼ਾ ਇਹੋ ਜਿਹਿਆਂ ਦੀ ਸੇਵਾ ਲਈ I am always there, ਕੁਝ ਵੀ ਕਰ ਸਕੀਏ, they are most welcome.
ਬਿਲਕੁਲ। ਤਾਂ ਗੁਰਜੋਤ, ਸਾਫ਼ ਕਿਹਾ ਸੀਨੀਅਰ ਐਡਵੋਕੇਟ ਨੇ ਪ੍ਰਦੀਪ ਵਿਰਕ ਉਹਨਾਂ ਨੇ ਕਿ ਉੱਥੇ ਉਹਨਾਂ ਨੂੰ ਆਪਣੇ ਲੋਕਲ ਵਕੀਲ ਔਰ ਜਿਹੜੀ ਰਿਪੋਰਟ ਹੈ, ਮੈਡੀਕਲ ਰਿਪੋਰਟ ਹੈ, ਉਹ ਐਨਾਲਿਸਿਸ ਕਰਨੀ ਪੈਣੀ। ਐਕਸੀਡੈਂਟ ਦਾ ਜਿਹੜੀ ਦੂਜੀ ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਦਾ ਵੀ ਮੈਡੀਕਲ ਜਾਂ ਉਹਨਾਂ ਦੇ ਵਿਸਰਾ ਕੀ ਆਂਦਾ, ਇਹ ਸਾਰੇ ਲੀਗੈਲਿਟੀ ਦੀ ਚੀਜ਼ਾਂ ਨੇ। ਹੁਣ ਬਾਕੀ ਇੱਕ ਅਸ਼ੋਰੈਂਸ ਨਿਊਜ਼ ਅਠਾਰਾਂ ਤੇ ਦਿੱਤੀ ਹੈ ਉਹਨਾਂ ਦੇ ਪਰਿਵਾਰ ਨੂੰ ਕਿ ਜੇ ਇੱਥੋਂ ਕੋਈ ਐਡਵਾਈਸ ਚਾਹੀਦੀ ਹੈ ਤਾਂ ਪਰਿਵਾਰ ਨੂੰ ਉਹ ਦੇਣ ਨੂੰ ਤਿਆਰ ਨੇ, ਜੋ ਵੀ ਲੀਗਲ ਉਹ ਦੇ ਸਕਦੇ ਨੇ ਆਪਣਾ ਸੁਝਾਅ ਆਪਣਾ ਜਾਂ ਪਰਿਵਾਰ ਚਾਹੀਦਾ ਤਾਂ ਉਹ ਤਿਆਰ ਨੇ।